ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡਾ ਯਾਰ ਦੇ ਸਦਾ ਦਾ ਚੌਂਦੀਆਂ ਜ਼ਿੰਦਗਾਂ ਦਾ ਨਿਹੰਗ ਸਿੰਘ ਸਾਡੀਆਂ ਦੂਰੀਆਂ ਲਾਣੀਆਂ ਬੋਲੀਆਂ ਦਾ ਬਾਪੂ ਜੀ ਖੜੇ ਨੇ ਲਬਦੀਪ ਭਰਾ ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ ਸਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਅੱਜ ਇਹ ਲਗਾਤਾਰ ਪਿਛਲੇ 40 ਸਾਲ ਤੋਂ ਜਹਰ ਸਾਡੇ ਸਾਡੇ ਡਰਾਮਾ ਦੇ ਵਿੱਚ ਸਾਡਾ ਸਾਰਾ ਬੱਤਨੀ ਮਾਲਵਾ ਤੇ ਕੇ ਰਾਜਸਥਾਨ ਤੱਕ ਦੇ ਲੋਕ ਆ ਕੇ ਰਾਜਸਥਾਨ ਦੇ ਲੋਕਾਂ ਨੇ ਵੀ ਧੰਨਵਾਦ ਹੈ ਅੱਜ ਉਹ ਵੀ ਸ਼ਹਿਰ ਪਹੁੰਚਦੇ ਆ ਬਗਲ ਨਹੀਂ ਇੱਥੇ ਆਇਆ ਵਸਤੋਂ ਵੀ ਆਇਆ ਜੀ ਇਹਨਾਂ ਨੇ ਬਹੁਤ ਧੱਕਾ ਤੇ ਸਰਵਪਨਾਸੀ ਕੀਤੀ ਬਹੁਤ ਸੋਹਣਪਨ ਕੀਤੀ ਬਹੁਤ ਪੰਦਰਾਂ ਆਪਣੇ ਘਰਾਂ ਦੇ ਵਿੱਚ ਆ ਇਹਨਾਂ ਨੇ ਘੇਰੇ ਲਗਵਨ ਕੀਤੇ ਰਾਹ ਦੇ ਵਿੱਚ ਵੀ ਗੱਡੀਆਂ ਘੇਰੀਆਂ ਮਸਾਂ ਘੇਰੀਆਂ ਨੰਬਰੇ ਕਰ ਲਾ ਪਈ 20 ਚੋਟੀ ਦਾ ਬੰਦੇ ਉਹਨਾਂ ਨੇ ਨੇਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਐਸੇ ਪਹੁੰਚ ਨਾ ਦਿੱਤਾ ਜਾਵੇ ਪਰ ਤੁਸੀਂ ਹੁੰਦੇ ਹੋਣਾ ਇਹ ਰਾਹੀ ਦੀ ਸ਼ੁਰੂਆਤ ਹੈ ਹੱਪਰ ਇਹ ਜੱਤ ਵਾਲੇ ਕਬਰ ਪਟਿਆ ਹਲੇ ਜੋ 40 ਸਾਲ ਤੋਂ ਲਗਾਤਾਰ ਮੈਂ ਜਿਹੜਾ ਕੈਮੀਕਲ ਪੀ ਰਹਿਆ ਅੱਜ ਆਪਾਂ ਉਹਦੇ ਲਈ ਇੱਕ ਸ਼ੁਰੂਆਤ ਕੀਤੀ ਹੈ ਕਦਮ ਚੱਕਿਆ ਜੜਾਈ ਹਲੇ ਆਪਾਂ ਜਿੰਨੀ ਬਹੁਤ ਜ਼ਰੂਰੀ ਹੈ ਤੇ ਹਲੇ ਤਾਂ ਆਪਾਂ ਮੰਜ਼ਿਲ ਨੇੜੇ ਨਹੀਂ ਹੈਗੀ ਨੇੜੇ ਵੀ ਹੈ ਕਦਮਾਂ ਚਲੀ ਆਪਾਂ ਜੇ ਨਾ ਸੋਚਿਆ ਤੋੜ ਟਿਕਾ ਨਹੀਂ ਗਿਆ ਆਪਣਾ ਜੇ ਤਲੀਆ ਮਰਜਾ ਹਲੇ ਮੋਰਚਾ ਨਹੀਂ ਦਿੱਤੇ ਆ ਜਿਵੇਂ ਕਿ ਤੁਹਾਨੂੰ ਇੱਥੇ ਪਤਾ ਲੱਗਿਆ ਜਿਵੇਂ ਮੈਨੂੰ ਗੱਲ ਹੋਈ ਵਈ ਉਹ ਕਹਿੰਦੇ ਵੀ ਅੱਲਾ ਜਿਹੜਾ ਪਹਾੜ ਕਿਹੜਾ ਜਿਹੜਾ ਬਰਾਂਡ ਦਾ ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ ਕੈਮੀਕਲ ਦਾ ਉਹ ਇਹਨਾਂ ਨੇ ਦੋ ਦਿਨਾਂ ਦਾ ਸਮਾਂ ਕੇ ਐਡੀਵੀ ਜਾਣ ਬੋਲ ਕੇ ਗਏ ਆ ਵੀ ਦੋ ਦਿਨਾਂ ਦੇ ਵਿੱਚ ਜੀਸੀ ਐਡੀਸੀ ਵੀ ਅਸੀਂ ਦੋ ਦਿਨਾਂ ਦੇ ਵਿੱਚੋਂ ਬਾਹਰ ਕੱਢਿਆ ਜਾਣਾ ਜਿਹੜਾ 9 ਕਰੋੜ ਲੀਟਰ ਆਪਣਾ ਤਾਇ ਤੋਂ ਰੋਗਣਾ ਦੇਲ ਦੇ ਤੋਂ ਪੈਂਦਾ ਜ਼ਹਿਰ ਆ ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਉਹ ਬੰਦ ਕਰਨਾ ਵੀ ਕੋਈ ਅਜਿਹੀ ਜਿਹੜੀ ਨਾ ਕਾਨੂੰਨੀ ਕਿਰਿਆ ਹੁੰਦੀ ਆ ਉਹ ਪੂਰੀ ਕਰਨੀ ਆ ਉਹ ਲਾਓ ਇਹ ਆਪ ਵੀ ਜੂਹ ਆ ਜਾਣ ਜਿਹੜੇ ਕੱਲੇ ਵੀ ਲੁਹਾਨੇ ਵੀ ਪਹੁੰਚਣ ਦੇ ਨੇ ਜਿਹੜੇ ਕੱਲੇ ਜਿਹੜੇ ਖੂਦ ਪਾਉ ਬੰਦੇ ਨੇ ਉਹ ਜੋ ਖੂਦ ਪਾਉਣ ਵਾਲੇ ਨੇ ਬਹੁਤ ਲੋਕੀ ਇੱਥੇ ਲੱਗਦੇ ਰਹਿਆ ਬਹੁਤ ਸਮਾਂ ਬਹੁਤ ਗਿਆ ਮੈਂ ਮੋਚਾ ਲਾਇਆ ਕਿਸੇ ਵੀ ਲੋਕ ਨੇ ਇੱਕ ਗੂਣ ਘਰ ਦੀ ਸਾਡੇ ਸਾਥ ਵਿੱਚ ਪੈਣ ਤੋਂ ਰੋਕ ਨਹੀਂ ਸਕੀ ਔਰ ਤੁਹਾਡੀ ਬਹੁ ਬੱਡੀ ਜਸਤਾ ਕੱਢ ਦੋ 150 ਲੀਟਰ ਜ਼ਹਿਰ ਔਰ ਦੋਸਤਾਂ ਨੂੰ ਬੰਦ ਕਰਾ ਦੇ ਤੁਹਾਡੀ ਜਿੱਤ ਆਹ ਨਿਹਾਲ ਅੱਲਾਹ ਅਕਬਰ ਕਰ ਦੂਗੀ ਗੱਲ ਹੈ ਅੱਜ ਪਿੰਡ ਤੋਂ ਆਇਆ ਭਾਈ ਧੰਨਵਾਦ ਤੁਹਾਡਾ ਭਾਈ ਮਾ ਬੱਲੇ ਕਿਹਾ ਹਮਰਾ ਜਮ ਕੀ ਰਹੇ ਭਾਈ ਇੱਕ ਇੱਕ ਮੈਂ ਸੁਣ ਰਹਾ ਕਲ ਸੁਣ ਰਹਾ ਵੀ ਆ ਪਰ ਦੁਖੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ ਬੰਦੇ ਬੱਲੇ ਦਰੂਧੀਆਂ ਛਾਇਆਂ ਚ ਬੰਨ੍ਹ ਕੇ ਘਰਾਣੇ ਕਰਦੇ ਉਹਦੇ ਪੁਲਸ ਦੇ ਨਾਲ ਪੈਨਾ ਲਾ ਕੇ ਉਹਨਾਂ ਦੀ ਸੇਜ ਲਵਾਈ ਉਹਨਾਂ ਨੂੰ ਫ੍ਰੀ ਕੀਤਾ ਉਹਨਾਂ ਦੇ ਲੰਬਤ 来 ਉਹਨਾਂ ਨੂੰ ਪੂਰਾ ਜੋਰ ਖੁੱਲ ਸੀਗਾ ਨਾਲ ਬੋਲਿਆ ਅਇਤੋ ਕੋਈ ਸਰਕਾਰੀ ਕਹਿ ਰਹੇ ਆ ਕਿ ਜੇ ਤੁਸੀਂ ਸਾਥ ਨਹੀਂ ਪ੍ਰਦਰਸ਼ਨ ਕਰਦੇ ਕੋਈ ਵੀ ਕਰ ਸਕਦਾ ਜੇਰਾ ਮਤਲਬ ਸਾਥ ਨਹੀਂ ਹੋ ਕੇ ਅਸੀਂ ਪੁਰਾਣੇ ਵਾਲੇ ਨਹੀਂ ਅਸੀਂ ਆਪਣੀ ਗੱਲ ਰੱਖਣਾ ਆਏ ਸੀ ਮੈਂ ਆਵਾਜ਼ ਵੀ ਚੁੱਕੀ ਆ ਆ ਸਾਰੇ ਬਰ ਅਸਲ ਵੀ ਕੱਢਿਆ ਸਾਰੀ ਗੁੱਸਤ ਵੀ ਆ ਉਹ ਜਿਹੜੇ ਆਪਣੇ ਜਵੀਰ ਤੇ ਕਵਾਤ ਜਿਹੜਾ ਕੋਈ ਜਵੀਰ ਦੀ ਆਪਣੇ ਮੇਲੀ ਆਪਣੇ ਬੱਚਿਆਂ ਦੇ ਕੋਲੇ ਘਰੇ ਜਾ ਕੇ ਨਾ ਮਨ ਸਭ ਦਾ ਆਪਣੀ ਦਾ ਪੁੱਤ ਆਪਣੇ ਜਰਰ ਪੁੱਛੋ ਕਿ ਇਹ ਲਈ ਗੱਲ ਤਾਂ ਸਹੀ ਆ ਮੁੰਡਾ ਸਹੀ ਨਹੀਂ ਕਾਣੀ ਤੁਸੀਂ ਪਿੰਡ ਦੇ ਲਈ ਇਹ ਜਿਹੜਾ ਛੋਟੇ ਦੀ ਕਲਾਜ ਆ ਗਈਆਂ ਬੜੀ ਮੰਨ ਲੋ ਤੁਸੀਂ ਕਹਿੰਦੇ ਸੀ ਫੈਲਦਲਾ ਨੇ ਉਹ ਬੜੀ ਫੈਲਦਲਾ ਕੋਈ ਤੇਰਾ ਨਾਰੀ ਖਾਲ ਸਾਡੇ ਪਾਸੇ ਖੇਤ ਵੀ ਇਹਨਾਂ ਨੇ ਦਸਤੀ ਇਹ ਕਮੀ ਕੈਮੀ ਕਰੀ ਜਾਂਦਾ ਬੋਲ ਕਰਕੇ ਸਾਰੇ ਪੰਜਾਬ ਦੇ ਪਾਣੀ ਜਿਵੇਂ ਲਾ ਗਿਆ ਕੋਈ ਪਾਣੀ ਤੀਨ ਜੋਗ ਜਿਹੜਿਆ ਸੀ ਸੋਟਾ ਵੀ ਫਰਜ ਬੰਦਾ ਮੈਂ ਜੁਨੇ ਕੋਈ ਪੁਲਿਸਾਂ ਦੇ ਕੱਲੇ ਆ ਲਿਆ ਹੋਰ ਜਿਹੜੇ ਚੋਏ ਹੋਣਿਆ ਹਰ ਸਰੀਕਾ ਹਜ਼ਾਰਾਂ ਦੀ ਗਿਰਦੀਆਂ ਦੀ ਪੁਲਿਸ ਲੱਗੀ ਸੀ ਸੋੜਦੇ ਬੇਇਨਤੀ ਕਰਦਾ ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਦੇਖਾ ਪਾਣੀ ਪਾ ਦਿੰਦਾ ਜੇ 10 ਮਿੰਟ ਦੇ ਖੜ ਵੀ ਲੇ ਪਾਣੀ ਕੋਲੇ ਸਾਡਾ ਨਾਮ ਲਗਾ 10 ਮਿੰਟ ਸਾਡਾ ਵੀ ਉਹ ਸਾਰਾ ਪਾਣੀ ਚੱਲੇ ਜਿਹੜੇ ਮੈਂ ਜਨਮ ਤੋਂ ਉਪਰ ਆ ਕੇ ਮਾਰਦਾ ਯਾਰ ਅਸੀਂ ਬਿੜਾ ਗਾ ਪਤੀ ਬੜੀ ਮਲਫਾਈ ਕੱਢ ਲਏ ਪਰ ਨਹੀਂ ਆ ਕਦੇ ਆਪਣੀ ਜਬੀਰ ਦੀ ਆਪਣੀ ਇਨਸਾਨੀਅਤ ਦੀ ਗੱਲ ਨਹੀਂ ਸ਼ੁਰੂਦੀ ਹੁੰਦੀ ਆ ਸੋਚ ਕਰਕੇ ਇਹ ਬਹੁਤ ਦਖਦੀ ਗੱਲ ਆ ਸਰਕਾਰ ਨੇ ਕੋਈ ਕਾਨੂੰਨੀ ਛੱਡੀ ਉਹਨਾਂ ਨੂੰ ਗਿਆਫਰ ਸਾਕਿਆ ਦੇ ਕੇ ਡਰਾਫਟ ਦਾ ਮਾਹੌਲ ਵੀ ਬਣਾਇਆ ਉਹਨੂੰ ਘਾਨਾ ਬਣਾ ਕੇ ਪਰੰਦੇਰ ਦਾ ਮਾਹੌਲ ਵੀ ਬਣਾਇਆ ਇਹਨਾਂ ਤੋਂ ਸਾਰਾ ਕੁਝ ਹੋਇਆ ਭਰਾਓ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਉਂਦੇ ਬਹਾਦਰੋ ਸਪੈਸ਼ਲ ਆ ਆ ਬੰਦਾ ਆ ਭਾਈ ਜ਼ਵੇਰ ਜੋ ਕੋ ਦਾ ਕੀ ਕਹਿੰਦੇ ਆ ਉਹ ਹੰਤਮਾਨ ਦਾ ਯਾਰ ਹੈ ਤੇ ਆਹ ਕੱਲ ਕਹਿੰਦੇ ਆ ਤੁੰਡ ਨੀ ਰਸੋਈ ਦਾ ਬਾਈ ਇਹ ਬਿਲਕੁਲ ਜੇ ਜਿੱਤਦਾ ਸੇਰਾ ਯੂਨੀਵਰਸ ਜਾਨਦਾ ਬਾਈ ਸਾਰਿਆਂ ਨਹੀਂ ਮੈਨੂੰ ਕੋਈਆ ਅਲਾਈ ਹੁੰਦੀ ਆ ਬਾਈ ਅਲਾਈ ਅਲਾਈ ਦੀ ਜੀ ਬੜੇ ਭਾਈ ਨਾਲ ਸ਼ੁਰੂਦਾ ਬਾਈ ਦੋਤਾ ਹੁੰਦਾ ਫੜੇ ਮਾਰਦਾ ਬਾਈ ਹੈ ਕਿਵੇਂ ਲਈ ਬਾਈ ਮੋਗੇ ਘੇਰ ਲਿਆ ਬਾਈ ਪਿੰਡ ਨਹੀਂ ਮੈਨੂੰ ਪਤਾ ਕਿ ਲਾ ਬੱਡੀ ਲੋੜਾ ਉੱਥੇ ਦੀ ਮੈਂ ਲਗਾਤਾਰ ਸੈਂਟਰ ਸਾਹਮਣੇ ਤੇ ਹਮਲਾ ਕਰਕੇ ਚੱਲਦਾ ਬਣ ਆਉਂਦਾ ਪਰ ਮੈਨੂੰ ਦੱਖਣ ਜੂਰ ਲੱਗਿਆ ਪਈ ਅੱਜ ਆਜਿਸ ਤੇ ਆਖਰ ਲੱਖਾਂ ਦਾ ਹੋਣਾ ਚਾਹੀਦਾ ਲੱਗਦਾ ਹੈ ਰਾਨੇ ਤੋਂ ਆ ਗਿਆ ਚਲਾਸ ਤੋਂ ਆ ਗਿਆ ਜਿਹੜਾ ਮਾਨਸਾ ਤੋਂ ਆ ਗਿਆ ਪਾ ਇੱਥੇ ਮੇਲੇ ਪਿੰਡਾਂ ਦੇ ਕਿੱਥੇ ਲੱਗਿਆ ਪੀਂਘੀਆਂ ਆਇਆ

ਮੰਨ ਚਾਲਾ ਅੱਜ ਦਾ ਸਰਕਾਰ ਵਾਲਾ ਜੀ ਦਾ ਜੋ ਇੰਨਾ ਵਾ ਬਹੁਤ ਧੰਨਵਾਦ ਫਰਦਿਸ ਦੇ ਘਰਾਂ ਤੋਂ ਘਰ ਕੰਪਨੀ ਦੀ ਵੀ ਆਏ ਨੇ ਇਹਨਾਂ ਬਾਰੇ ਪਹਿਲਾਂ ਕੀ ਦਾ ਕੰਮ ਆ ਰਿਹਾ ਸਾਰੀ ਜਰਦੀਪ ਆਇਆ ਬਾਈ ਬਾਕੀ ਕਰਨ ਵਾਲਾ ਇਹ ਮਿਹਨਤ ਤੋਂ ਬਿਨਾਂ ਜਿਹੜੇ ਆਪਣਾ ਨਾਲ ਕਰਦਾ ਆ ਸੋ ਜੋੜ ਵਾਲਾ ਸਿੰਘ ਜੀ ਮਾਸਟਰ ਜੀ ਇਹਨਾਂ ਤੋਂ ਸਾਰੀ ਦਿੱਤਾ ਬਹੁਤ ਬਹੁਤ ਜੀ ਆਇਆਂ ਨੂੰ ਜੀ ਆਇਆਂ ਦਾ ਸਾਰਾ ਧੰਨਵਾਦ ਤਹਿ ਦਿਲੋਂ ਧੰਨਵਾਦ ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਓ ਜੇ ਐਮ ਕਰਦੇ ਆ ਜਿਹੜੇ ਗੱਲ ਤੇ ਖੜਦੇ ਜਾ ਰਹੇ ਆਰੇ ਏਡੀਸੀ ਤੋਂ ਕਿਹਾ ਦੇਈਗਾ ਕਿ ਦੋ ਨਾਮ ਹਫਤੇ ਦਾ ਬੰਦ ਹਫਤੇ ਬਾਅਦ ਜੁਨੀ ਚਕੇ ਦਾ ਦੁਬਾਰਾ ਆਈ ਬਾਕੀ ਇਹ ਦੂਜਾ ਬਾਤ ਛੱਡੋ ਜੇ ਦੁੱਧ ਵਾਲਾ ਤੇ ਸਾਡੇ ਜਿਹੜਾ ਸਾਡਾ ਧਾਰਮਿਕ ਤੇ ਇਤਿਹਾਸਕ ਇਸ ਤਰ੍ਹਾਂ ਦੇ ਸਭਾ ਸੱਤਾਂ ਦੇ ਜਰਾ اس ریس کا جو دور چلے کھنڈے وچ اسی پور تیار کیتو تیرے تو او مینوں پتروں پار ساتھ کرنا اے میرے تے ہوئے پہلے نہیں مچنی سری آ رہی دس بنتی اک بنتی سن لو تھو سن لو ایتھے خوشک آباد گونڑی اپنا سنڈھانی رکھاں تے نہیں کڑا بور کر کے پائی جی بہت لینا جات کے جو آیا تو ਤੁਹਾਡਾ ਬਹੁਤ ਬਹੁਤ ਧੰਨਵਾਦ ਭਾਈ ਅੱਜ ਮੈਂ ਇੱਧਰ ਆਇਆ ਸੀ ਮੈਂ ਸੁਣਦਾ ਆਇਆ ਸੀਗਾ ਅੱਜ ਮੈਨੂੰ ਤਾਂ ਪਤਾ ਨਹੀਂ ਲੱਗਾ ਉਹ ਰਾਖਣਾ ਤਾਂ ਆਪਣੇ ਤੋਂ ਦੂਰ ਦਾ ਕੰਮ ਨਾ ਕਰਦੇ ਨੇ ਉਹ ਮਾਫੀ ਆ ਭਾਈ ਮੈਂ ਸੋਚਿਆ ਪੰਜਾਬ ਤੋਂ ਹੀ ਹਟਣ ਨੂੰ ਸੁਣ ਲਿਆ ਉਹ ਪਤਾ ਨਹੀਂ ਲੱਗਾ ਭਾਈ ਕਈ ਵਾਰੀ ਜਦੋਂ ਹੀ ਕੋਈ ਕਰਦਾ ਜਿੱਤਦਾ ਤੁਡੇ ਕੋਲੋਂ ਸਾਰੇ ਪੰਜਾਬੀਆਂ ਕੋਲੋਂ ਮੇਰਾ ਮਾਫੀ ਮੰਗਦਾ ਉਹ ਨਹੀਂ ਚਾਹੋ ਕੋਈ

ਸਵਾਗਤ ਕਰਦਾ ਹਾਂ ਦਾਲ ਦੀ ਪਰ ਕੱਦੇ ਰਹਿ ਜਾਓਗੇ ਇਸ ਖੇਡ ਵਿੱਚ ਤਾਂ ਤੁਹਾਨੂੰ ਸਾਹਮਣੇ ਦਿੱਤਾ ਪੰਜਾਬ ਦੇ ਪਾਣੀਆਂ ਦੀ ਆਹੋਤੀ ਦੀ ਧਰਤੀ ਕਿਸਾਨੀ ਦੀ ਹਾਵੇ ਲੰਦੂਆਂ ਦੀ ਕਿਹੜੀ ਮਰਜ਼ੀ ਗੱਲਾਂ ਪਾਈ ਕਰ ਰਹੇ ਆ ਬਾਈ ਉਧਰ ਵੀ ਸਾਡਾ ਫਰਜ਼ੰਦ ਆਉਂਦਾ ਮਿੱਤਰੋ ਨੌਜਵਾਨੋ ਕਰਾ ਕਰੋ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ ਬੋਲੇ